ਇੰਦਰਜੀਤ ਜੀ, ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਐਮਐਲਏ ਦੀ, ਘੱਗਰ ਨਦੀ ਦੀ ਸਫਾਈ ਨੂੰ ਲੈ ਕੇ, ਕਹਿੰਦੇ ਵੀ ਇਹਦੇ ਵਿੱਚ ਮਾਈਨਿੰਗ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੇ ਸਾਬਕਾ ਵਿਧਾਇਕ ਸ਼੍ਰੀ ਮਦਨ ਲਾਲ ਜੀ ਵੱਲੋਂ ਇੱਕ ਕੱਲ੍ਹ ਵੀਡੀਓ ਪਾਈ ਗਈ ਹੈ ਕਿ ਸਰਕਾਰ ਵੱਲੋਂ ਇੱਥੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਮੇਰਾ ਨਾਂ ਵੀ ਕਾਫੀ ਲਿਆ ਗਿਆ, ਇੰਦਰਜੀਤ ਸਿਆਲੂ ਐਂ ਕਰਦਾ, ਇੰਦਰਜੀਤ ਸਿਆਲੂ ਉਹ ਕਰਦਾ। ਦੇਖੋ ਜੀ, ਪਹਿਲਾਂ ਤਾਂ ਮੇਰੇ ਬਾਰੇ ਸਾਰਿਆਂ ਨੂੰ ਪਤਾ ਵੀ ਮੈਂ ਕੋਈ ਨਜਾਇਜ਼ ਮਾਈਨਿੰਗ ਕੀਤੀ ਹੋਵੇ ਜਾਂ ਕਦੇ ਕਰਾਈ ਹੋਵੇ। ਆਪਾਂ ਇਹ ਕੰਮ ਸਾਰੇ ਹਲਕਾ ਨਿਵਾਸੀਆਂ ਨੂੰ ਪਤਾ। ਚਲੋ ਮੈਂ ਜ਼ਿਆਦਾ ਉਹ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਅਤੇ ਮਦਨ ਲਾਲ ਜੀ ਕਿਆ ਕਰਦੇ ਰਹੇ ਉਹ ਵੀ ਸਾਰਿਆਂ ਨੂੰ ਪਤਾ। ਅਤੇ ਦੂਜੀ ਗੱਲ, ਇਹ ਇੱਕ ਬਹੁਤ ਹੀ ਮਤਲਬ ਡੂੰਘਾ ਮੁੱਦਾ ਹੈਗਾ ਜਿਹੜਾ ਇਹ ਘੱਗਰ ਦੀ ਸਫਾਈ ਵਾਲਾ, ਕਾਫੀ ਸਮੇਂ ਤੋਂ ਚੱਲਦਾ ਆ ਰਿਹਾ। ਅਤੇ ਜਿੱਥੇ ਆਪਾਂ ਖੜ੍ਹੇ ਹੈ ਘੱਗਰ 'ਚ, ਤੁਸੀਂ ਦੇਖ ਵੀ ਰਹੇ ਹੋ, ਆਹ ਦੇਖੋ ਪਿੱਛੇ ਦਰਾਂ 'ਚ ਇਹ ਫਸ ਜਾਂਦੇ ਹੈ ਅਤੇ ਨਾ ਇਹਦੇ ਕਰਕੇ ਹੀ ਓਵਰਫਲੋ ਹੁੰਦਾ। ਓਵਰਫਲੋ ਹੋ ਕੇ ਪਿੱਛੇ ਹੜ੍ਹਾਂ ਦੇ ਮਾਰ ਸਾਡਾ ਹਲਕਾ ਕਾਫੀ ਲੰਮੇ ਸਮੇਂ ਤੋਂ ਝੱਲਦਾ ਆ ਰਿਹਾ। ਅਤੇ ਜਦੋਂ ਹੜ੍ਹ ਆਉਂਦੇ ਆ ਉਦੋਂ ਕਮੇਟੀਆਂ ਵੀ ਬਣਦੀਆਂ, ਗੁਰਦੁਆਰਾ ਸਾਹਿਬ 'ਚ ਹੀ ਸਾਰੇ ਇਕੱਠ ਰੱਖੇ ਜਾਂਦੇ ਆ। ਮਦਨ ਲਾਲ ਜੀ ਵੀ ਉੱਥੇ ਆ ਕੇ ਆਪ ਕਹਿੰਦੇ ਰਹੇ ਆ, 2-3 ਮਹੀਨੇ 4 ਦੀ ਪਹਿਲਾਂ ਦੀ ਉਹ ਗੱਲ ਹੈ, ਆਪ ਉਹਨਾਂ ਨੇ ਆ ਕੇ ਕਿਹਾ ਵੀ ਘੱਗਰ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਜੇ ਸਫਾਈ ਹੋਣ ਲੱਗੀ ਹੈ ਤਾਂ ਫਿਰ ਇਹ ਮੁੱਦਾ ਇਹ ਚੱਕ ਲਿਆ। ਅਤੇ ਦੂਜੀ ਗੱਲ ਇਹ ਜਿਹੜੀ ਕਹਿੰਦੇ ਆ, ਇੱਥੇ ਬਕਾਇਦਾ ਕੈਮਰੇ ਲੱਗੇ ਆ, ਪ੍ਰਸ਼ਾਸਨ ਵੱਲੋਂ ਇਹ ਟੈਂਡਰ ਹੋਇਆ ਪਿਆ, ਪਾਤੜਾਂ ਦੇ ਹੈਗੇ ਆ ਕੋਈ ਸਰਦਾਰ ਬਖਸ਼ੀਸ਼ ਸਿੰਘ ਜੀ, ਉਹਨਾਂ ਵੱਲੋਂ ਇਹ ਟੈਂਡਰ ਲਿਆ ਗਿਆ। ਅਤੇ ਦੂਜੀ ਗੱਲ, ਅਸੀਂ ਆਉਂਦੇ ਜ਼ਰੂਰ ਹੈ, ਗੇੜਾ ਮਾਰਦੇ ਆ, ਦੇਖ ਰੇਖ ਵੀ ਕਰਦੇ ਆ ਵੀ ਹਾਂ ਭਾਈ ਸਹੀ ਚੱਲਦਾ ਕੰਮ, ਸਹੀ ਹੋ ਰਿਹਾ। ਹਾਂ, ਕਿਉਂਕਿ ਹਲਕਾ ਨਿਵਾਸੀ ਸਾਡਾ ਫਰਜ਼ ਵੀ ਬਣਦਾ ਅਤੇ ਸਾਰੇ ਹਲਕੇ ਨਿਵਾਸੀ ਇਹ ਚੀਜ਼ ਤੋਂ ਖੁਸ਼ ਹੈ ਵੀ ਹਾਂ ਚਲੋ ਕੋਈ ਜਿਹੜੀ ਆਪਾਂ ਲੋੜ ਸੀ ਕੰਮ ਦੀ ਉਹ ਹੋਣ ਲੱਗਿਆ। ਇਹ ਤਾਂ ਲੈਵਲਿੰਗ ਹੁੰਦੀ ਹੈ, ਲੈਵਲ ਸ਼ੀਟਾਂ ਬਣਦੀਆਂ, ਉਹ ਉਹਨਾਂ ਨੂੰ ਭਲੀ ਭਾਂਤੀ ਪਤਾ ਹੈਗਾ, ਉਹ ਆਪ ਠੇਕੇਦਾਰ ਰਹੇ ਆ, ਉਹ ਆਪ ਕਹਿ ਵੀ ਰਹੇ ਆ। ਪਰ ਫਿਰ ਵੀ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰਨੀਆਂ ਮੈਂ ਨਹੀਂ ਸਮਝਦਾ ਕੋਈ ਜਾਇਜ਼ ਹੈ ਜਾਂ ਸਹੀ ਨੇ, ਪਤਾ ਹੋਣ ਦੇ ਬਾਵਜੂਦ ਵੀ। ਕੈਮਰੇ 24 ਘੰਟੇ ਲਾਈਵ ਚੱਲਦੇ ਆ ਜਿਹੜੇ ਡਿਪਾਰਟਮੈਂਟ ਦੇ ਕੋਲ ਹੈ, ਅਤੇ ਬਕਾਇਦਾ ਪੈਸੇ ਭਰ ਕੇ ਟੈਂਡਰ ਹੋਇਆ ਇਹ ਅਤੇ ਸਫਾਈ ਹੋ ਰਹੀ ਹੈ। ਇਹਦੇ 'ਚ ਕੋਈ ਇਲੀਗਲ ਤਾਂ ਹੈ ਨਹੀਂ। ਹਾਂ, ਜਾਂ ਮਤਲਬ ਆਦਮੀ ਨੂੰ ਲੱਗਦਾ ਉਹ ਆ ਕੇ ਕਹਿਣ, ਆ ਜਾਓ ਗੁਰਦੁਆਰੇ ਆ ਕੇ ਕਹਿ ਦਿਓ ਵੀ ਹਾਂ ਇਹ ਕੰਮ ਇਲੀਗਲ ਹੈ। ਅਸੀਂ ਵੀ ਮੰਨਦੇ ਹਾਂ।
ਕਿੰਨੇ ਦਾ ਟੈਂਡਰ ਹੋਇਆ ਜੀ?
ਇਹ ਮਤਲਬ 60 ਲੱਖ ਦੇ ਲਗਭਗ ਕੁਛ ਹੈਗਾ ਜੀ।
ਵੈਸੇ ਪ੍ਰਸ਼ਾਸਨ ਵੱਲੋਂ ਵੀ ਇਹਦੀ ਆ ਚੁੱਕੀ ਹੈ ਜੀ ਸਾਰੀ ਡਿਟੇਲ?
ਹਾਂਜੀ, ਪ੍ਰਸ਼ਾਸਨ ਵੱਲੋਂ ਵੀ ਇਹਦਾ ਸਪਸ਼ਟੀਕਰਨ ਦਿੱਤਾ ਗਿਆ ਕਿ ਇਹ ਕੋਈ ਇਲੀਗਲ ਮਾਈਨਿੰਗ ਨਹੀਂ, ਇਹ ਬਕਾਇਦਾ ਟੈਂਡਰ ਹੋ ਕੇ ਪੈਸੇ ਭਰ ਕੇ ਫਿਰ ਮਿੱਟੀ ਚੱਕੀ ਜਾ ਰਹੀ ਹੈ। ਅਤੇ ਉਹਦੇ ਵੀ ਕੋਈ ਕਾਇਦੇ ਕਾਨੂੰਨ ਹੈ, ਆਪਣੇ ਤਰੀਕੇ ਨਾਲ ਉਹ ਕੰਮ ਕਰਾ ਰਹੇ ਨੇ।
ਜੀ।
ਕੋਈ ਅਸੀਂ ਵੀ ਗੱਲ ਕਰੀਏ ਵੀ ਹਾਂ ਕੋਈ ਇਹਦੇ 'ਚ ਕੋਈ ਇਹੋ ਜਿਹਾ ਕੋਈ ਹੈਗਾ ਖਾਮੀ ਹੈ ਕੋਈ, ਉਹ ਕੱਲ੍ਹ ਆ ਕੇ ਚੈੱਕ ਵੀ ਕਰਕੇ ਗਏ ਆ ਵੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ ਬਿਨਾਂ ਮਤਲਬ।
ਇੰਦਰਜੀਤ ਜੀ, ਗੱਲ ਕਰੀਏ ਵੀ ਪਹਿਲਾਂ ਘੱਗਰ ਦੇ ਪਾਣੀ ਦੀ ਮਾਰ, ਹੁਣ ਕੀ ਲੱਗਦਾ ਵੀ ਘੱਗਰ ਦੀ ਸਫਾਈ ਹੋ ਰਹੀ ਹੈ, ਰਾਜਨੀਤੀ ਜਿਹੜੀ ਹੈ ਇਸ ਤੇ ਚੱਲ ਰਹੀ ਹੈ?
ਬਿਲਕੁਲ, ਇਹ ਤਾਂ ਮੈਂ ਇਹ ਵੀ ਕਹਾਂਗਾ ਤੇ ਬਾਕੀ ਤੁਹਾਨੂੰ ਵੀ ਸਾਰਾ ਪਤਾ ਹੀ ਹੈ, ਤੁਸੀਂ ਜਾਣੀ ਜਾਣੋ, ਤੁਸੀਂ ਇੱਕ ਚੌਥਾ ਪਿੱਲਰ ਮੰਨਿਆ ਜਾਂਦਾ ਤੁਹਾਨੂੰ, ਤੁਹਾਨੂੰ ਸਾਰਾ ਹੀ ਪਤਾ ਵੀ ਇਹ ਇਲੈਕਸ਼ਨ ਨੇੜੇ ਆ ਰਿਹਾ ਹੁਣ 2027 ਵਾਲਾ, ਤੇ ਮਦਨ ਲਾਲ ਜੀ ਨੂੰ ਹੋਰ ਕੋਈ ਮੁੱਦਾ ਨਹੀਂ ਲੱਭਦਾ ਕੋਈ, ਕਿਉਂਕਿ ਆਪ ਜੇ ਤਾਂ ਇੱਧਰ ਕੰਮ ਕਰਿਆ ਹੋਵੇ, ਕੋਈ ਚੰਗੇ ਕੰਮ ਕੀਤੇ ਹੋਣ ਤਾਂ ਬੰਦਾ ਉਹ ਉੱਧਰਲੇ ਪਾਸੇ ਨੂੰ ਜਾਂਦਾ।
2027।
ਹੁਣ ਉਹ ਮੁੱਦੇ ਤੋਂ ਹੋਰ ਮੁੱਦਿਆਂ ਤੋਂ ਭਟਕਾ ਕੇ, ਕਿਉਂਕਿ ਸਰਕਾਰ ਵੱਲੋਂ ਕੰਮ ਚੰਗੇ ਕੀਤੇ ਜਾ ਰਹੇ ਹੈ, ਇਹ ਵੀ ਇੱਕ ਚੰਗਾ ਉਪਰਾਲਾ, ਪਹਿਲੀ ਵਾਰੀ ਇਹ ਉਪਰਾਲਾ ਹੋਣ ਲੱਗਿਆ ਕਾਫੀ ਕਈ ਸਾਲਾਂ ਬਾਅਦ, ਜਿਹੜਾ ਕਿ ਲੋੜ ਸੀ ਹਲਕੇ ਨੂੰ, ਕਿਉਂਕਿ ਸਾਡਾ ਹਲਕਾ ਪਹਿਲਾਂ ਹੀ ਪਛੜਿਆ ਹੋਇਆ ਹੈ ਨਾ, ਪਹਿਲਾਂ ਕਾਫੀ ਮਾਰ ਝੱਲ ਰਿਹਾ, ਪਿੱਛੇ 23 'ਚ ਅਸੀਂ ਮਾਰ ਝੱਲੀ, ਹੁਣ 3-4 ਮਹੀਨੇ ਪਹਿਲਾਂ ਝੱਲ ਕੇ ਹਟੇ ਆ। ਇਸ ਚੀਜ਼ ਦੀ ਲੋੜ ਸੀ ਤਾਂ ਕਰਨ ਲੱਗੇ ਆ, ਤਾਂ ਇਹੋ ਜਿਹੇ ਚੀਜ਼ਾਂ ਨੂੰ ਮੁੱਦਾ ਨਹੀਂ ਬਣਾਉਣਾ ਚਾਹੀਦਾ। ਅਤੇ ਮੈਂ ਤਾਂ ਫਿਰ MLA ਸਾਹਿਬ ਨੂੰ ਵੀ ਸਾਬਕਾ MLA ਸਾਹਿਬ ਹੁਣ ਮਤਲਬ ਮੌਜੂਦਾ ਤਾਂ ਕਦੇ ਹੋਣਾ ਨਹੀਂ ਜਿਹੇ ਜਿਹੇ ਕੰਮ ਲੱਗੇ ਉਹ ਕਰਨਾ, ਅਤੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਵੀ ਤੁਸੀਂ ਇਹੋ ਜਿਹੇ ਮੁੱਦਿਆਂ ਨੂੰ ਛੱਡ ਕੇ ਕੋਈ ਚੰਗਾ ਮੁੱਦਾ ਲੱਭੋ। ਹਾਂ ਭਾਈ, ਤੁਸੀਂ ਕਿਆ ਕਰਦੇ, ਅਸੀਂ ਕਿਆ ਕਰਦੇ, ਸਾਰਿਆਂ ਨੂੰ ਪਤਾ। ਮੇਰੇ ਬਾਰੇ ਮੇਰਾ ਨਾਂ ਲੈਂਦੇ ਵੀ ਇੰਦਰਜੀਤ ਸਿਆਲੂ ਐਂ ਕਰਦਾ ਉਹ ਕਰਦਾ, ਮੇਰੇ ਬਾਰੇ ਸਾਰਿਆਂ ਨੂੰ ਪਤਾ। ਮੈਂ ਕਦੇ ਕੋਈ ਨਜਾਇਜ਼ ਮਾਈਨਿੰਗ ਨਹੀਂ ਕੀਤੀ ਅਤੇ ਨਾ ਕਿਤੇ ਮਿੱਟੀ ਦੇ ਚਮਚਾ ਚੱਕਿਆ। ਹਾਂ, ਕਦੇ ਲੋਕ ਉਹਨਾਂ ਨੂੰ ਲੱਗਦਾ ਆ ਜਾਓ ਡਿਬੇਟ 'ਤੇ ਆਪਾਂ ਬਹਿੰਦੇ ਆ, ਤੁਹਾਡੇ ਚੈਨਲ ਰਾਹੀਂ ਤੁਸੀਂ ਦੇਖ ਲਓ, ਬੁਲਾ ਲਓ, ਤੁਹਾਡੇ ਚੈਨਲ 'ਤੇ ਬਹਿ ਜਾਂਦੇ ਆ, ਉਹ ਮੈਨੂੰ ਸਵਾਲ ਕਰਨ, ਮੈਂ ਉਹਨਾਂ ਨੂੰ ਕਰਦਾ, ਆਪਾਂ ਡਿਬੇਟ ਰੱਖ ਲੈਂਦੇ ਆ ਵੀ ਹਾਂ ਉਹ ਕਿਆ ਕਰਦੇ ਰਹੇ ਆ। ਦੇਖੋ, ਮੈਂ ਤਾਂ ਫਿਰ ਬੇਨਤੀ ਕਰਾਂਗਾ ਉਹਨਾਂ ਨੂੰ, ਇਹੋ ਜਿਹੇ ਮੁੱਦਿਆਂ ਨੂੰ ਛੱਡੋ ਤੁਸੀਂ, ਕੋਈ ਚੰਗੇ ਆਪਾਂ ਹਲਕੇ ਦਾ ਭਲਾ ਸੋਚੀਏ, ਰਲ ਕੇ ਕੰਮ ਕਰੀਏ ਇਹ ਮੁੱਦਿਆਂ ਨੂੰ ਛੱਡ ਕੇ। ਜੇ ਫੇਰ ਵੀ ਨਹੀਂ ਹਟਦੇ ਉਹ, ਫਿਰ ਤਾਂ ਸਾਡੇ ਕੋਲ ਵੀ ਬਹੁਤ ਕੁਛ ਹੈ ਕਹਿਣ ਦੱਸਣ ਨੂੰ, ਸਾਰਿਆਂ ਨੂੰ ਪਤਾ ਵੀ ਉਹ ਕਿਆ ਕਰਦੇ ਰਹੇ ਆ। ਠੀਕ ਹੈ ਜੀ, ਇੰਨਾ ਹੀ ਕਹਿੰਦਾ ਹੋਇਆ ਬੇਨਤੀ ਪ੍ਰਵਾਨ ਕਰਿਓ ਵੀ ਇਹ ਮੁੱਦੇ ਨੂੰ ਚੰਗਾ ਕੰਮ ਹਲਕੇ 'ਚ ਹੋਣ ਲੱਗਿਆ ਅਤੇ ਨਾਲ ਰਲ ਕੇ ਆਪਾਂ ਸਾਰੇ ਹਲਕਾ ਨਿਵਾਸੀ ਵੀ ਅਤੇ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਰਲ ਕੇ ਆਪਾਂ ਇਹਨੂੰ ਪਹਿਲ ਕਦਮੀ ਕਰੀਏ, ਘੱਗਰ ਦੀ ਸਫਾਈ ਕਰੀਏ, ਘੱਗਰ ਦੇ ਬੰਨ੍ਹ ਪੱਕੇ ਕਰੀਏ, ਤਾਂ ਜੋ ਆਪਣੇ ਹਲਕੇ ਨੂੰ ਆਪਾਂ ਹੜ੍ਹਾਂ ਦੀ ਮਾਰ ਤੋਂ ਬਚਾ ਸਕੀਏ, ਕਿਉਂਕਿ ਸਾਡਾ ਹਲਕਾ ਪਹਿਲਾਂ ਹੀ ਕਾਫੀ ਮਾਰ ਝੱਲ ਚੁੱਕਿਆ ਜੀ।
ਇੰਦਰਜੀਤ ਜੀ, ਮੈਂ ਹਮੇਸ਼ਾ ਰਿਹਾ ਵੀ ਕਾਫੀ ਸਾਲਾਂ ਤੋਂ ਜਿਹੜਾ ਹੈਗਾ ਆਪਾਂ ਘੱਗਰ ਦਾ ਜਿਹੜਾ ਪਾਣੀ ਬਹੁਤ ਮਾਰ ਕਰਦਾ ਪਿੰਡਾਂ ਦੇ ਵਿੱਚ, ਲੇਕਿਨ ਕੀ ਲੱਗਦਾ 50-60 ਲੱਖ ਰੁਪਏ ਦੇ ਪ੍ਰੋਜੈਕਟ ਨਾਲ ਇਹ ਕਲੀਅਰ ਹੋ ਜਾਏਗਾ?
ਨਹੀਂ ਜੀ, ਇਹ ਇੰਨੇ ਕੁ ਪ੍ਰੋਜੈਕਟ ਨਾਲ ਨਾ ਤਾਂ ਇਹ ਕਲੀਅਰ ਹੋਣਾ, ਨਾ ਤੇ ਇਹੀ ਸਿਰਫ ਇਹੀ ਏਰੀਏ ਦੇ ਨਾਲ ਇਹ ਕੰਮ ਹੋ ਜਾਣਾ। ਇਹ ਤਾਂ ਪੂਰੀ ਸਫਾਈ ਹੋਣੀ ਹੈ ਤਾਂ ਇਹਦਾ ਹੱਲ ਹੋਣਾ। ਤੇ ਇਹ ਵੀ ਪਹਿਲ ਕਦਮੀ ਤਾਂ ਕਿਸੇ ਨੂੰ ਕਰਨੀ ਪੈਣੀ ਹੈ, ਸਰਕਾਰ ਨੇ ਪਹਿਲ।
ਨਹੀਂ, ਮਤਲਬ ਕਿ ਇਸ ਤੇ ਰਾਜਨੀਤੀ ਜ਼ਿਆਦਾ ਹੋ ਰਹੀ ਹੈ ਜਿਹੜਾ ਇੰਨੇ।
ਰਾਜਨੀਤੀ ਹੁਣ ਦੇਖੋ ਜੀ, ਮਦਨ ਲਾਲ ਜੀ ਜਿਹੜੇ ਅੱਜ ਇਹਦੇ 'ਤੇ ਰਾਜਨੀਤੀ ਕਰ ਰਹੇ ਹੈ, ਇਹੀ ਘੱਗਰ ਦੇ ਮੁੱਦੇ ਨੂੰ ਲੈ ਕੇ ਉਹ ਰਾਜਨੀਤੀ 'ਚ ਆਏ ਸੀਗੇ। ਜੇ ਆਪਾਂ ਪੁਰਾਣੀ ਉਹਨਾਂ ਦੀ ਰਾਜਨੀਤੀ ਦੇਖੀਏ, ਇਹੀ ਘੱਗਰ ਦਾ ਮੁੱਦਾ ਪਾਣੀ 'ਚ ਵੜ ਕੇ ਦਿਖਾਉਂਦੇ ਤੇ ਇਹਦੇ ਜ਼ਰੀਏ ਉਹ ਰਾਜਨੀਤੀ 'ਚ ਆਏ ਆ, ਇਹੀ ਰਾਜਨੀਤੀ ਉਹ ਆਪ ਕਰਨ ਲੱਗ ਗਏ। ਵੀ ਇਹ ਚੰਗੀਆਂ ਗੱਲਾਂ ਨਹੀਂ। ਮੈਂ ਤਾਂ ਆਪ ਉਹਨਾਂ ਨੂੰ ਕਹਾਂਗਾ ਵੀ ਤੁਸੀਂ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਓ, ਨਾਲ ਸਾਥ ਦਿਓ, ਤੁਸੀਂ ਪੁਰਾਣੇ ਲੀਡਰ ਹੋ, ਇਹੋ ਜਿਹੇ ਕੰਮ ਸ਼ੋਭਾ ਨਹੀਂ ਆਪਾਂ ਨੂੰ ਦਿੰਦੇ।